ਨਕੋਦਰ ਸ਼ਹਿਰ ਦੇ ਵਿੱਚ ਇਲੈਕਸ਼ਨ ਦਾ ਜਿਹੜਾ ਹਲਕੇ ਦਾ ਆਫਿਸ ਹੈ, ਉਹਦਾ ਇੱਥੇ ਉਦਘਾਟਨ ਕੀਤਾ ਗਿਆ, ਜਿਹਦੇ ਵਿੱਚ ਸਾਡੇ ਇਲਾਕੇ ਦੇ, ਸਾਡੇ ਜ਼ਿਲ੍ਹੇ ਦੇ ਪ੍ਰਧਾਨ ਜੀ ਮਨੀਸ਼ ਧੀਰ ਜੀ, ਸਾਡੇ ਮੇਰੇ ਵੀਰ ਕਲੇਰ ਸਾਹਿਬ, ਦਵਿੰਦਰ ਕਲੇਰ ਜੀ, ਸਾਰੇ ਸਾਡੇ ਮੰਡਲ ਪ੍ਰਧਾਨ, ਸਾਰੇ ਸਾਡੇ ਅਹੁਦੇਦਾਰ ਅੱਜ ਜਿਹੜੇ ਆ ਇੱਥੇ ਪਹੁੰਚੇ ਔਰ ਜਿੱਥੇ ਸ਼ਕਤੀ ਕੇਂਦਰਾਂ ਦੀ, ਬੂਥਾਂ ਦੇ ਕਾਰਜਕਰਤਾ ਵੀ ਅੱਜ ਵੱਡੀ ਗਿਣਤੀ ਵਿੱਚ ਪਹੁੰਚ ਕੇ ਅਸੀਂ ਵਿਧੀ ਪੂਰਵਕ ਜਿਹੜਾ ਅੱਜ ਦਫ਼ਤਰ ਦਾ ਉਦਘਾਟਨ ਕੀਤਾ।
ਹਾਂਜੀ ਸਰ, ਅੱਜ ਅਮਿਤ ਵੇਦੀ ਜੀ ਨੇ ਜੀ ਜਿੱਦਾਂ ਤੁਹਾਡੇ ਤੋਂ ਮੰਗ ਕੀਤੀ ਹੈ ਜੀ ਮਜ਼ਦੂਰਾਂ
ਦੇਖੋ, ਅੱਜ ਦਾ ਜਿਹੜਾ ਮਜ਼ਦੂਰ ਦਿਵਸ ਹੈ, ਇੱਥੇ ਮੰਗ ਹੋਈ ਹੈ ਕਿ ਨਕੋਦਰ ਦੇ ਵਿੱਚ ਜਿੱਥੇ ਮਜ਼ਦੂਰ ਭਾਈਚਾਰਾ ਇਕੱਠਾ ਹੁੰਦਾ ਸਵੇਰੇ, ਉੱਥੇ ਉਹਨਾਂ ਦੇ ਬੈਠਣ ਦੇ ਲਈ ਜਿਹੜੀ ਹੈ ਇੱਕ ਥਾਂ ਦੀ ਜਿਹੜੀ ਵਿਵਸਥਾ ਕੀਤੀ ਜਾਵੇ। ਸੋ ਜਿਹੜੀ ਵੀ ਥਾਂ ਨਕੋਦਰ ਵਾਲੇ ਸੁਜੈਸਟ ਕਰਨਗੇ, ਉੱਥੇ ਧੁੱਪ ਛਾਂ ਤੋਂ, ਮੀਂਹ ਕਣੀ ਤੋਂ ਬਚਾਅ ਦੇ ਲਈ ਜਿਹੜੀ ਹੈ ਸ਼ੈੱਡ ਹੈ, ਅਸੀਂ ਇਲੈਕਸ਼ਨ ਤੋਂ ਬਾਅਦ ਉੱਥੇ ਬਣਵਾ ਕੇ ਦੇਵਾਂਗੇ।
2024 ਦੀ ਚੋਣਾਂ ਦੀ ਤਿਆਰੀ ਕਿੱਦਾਂ ਦੀ ਲੱਗਦੀ?
2024 ਦੀ ਪੂਰੀ ਤਿਆਰੀ ਹੈ। ਸਾਡਾ ਕਾਰਜਕਰਤਾ ਬੂਥ ਤੋਂ ਲੈ ਕੇ ਜ਼ਿਲ੍ਹੇ ਤੱਕ ਦਾ ਪੂਰਾ ਐਕਟਿਵ ਹੈ ਔਰ ਅਸੀਂ ਪੂਰੇ ਜ਼ੋਰ ਦੇ ਨਾਲ, ਜੋਸ਼ ਦੇ ਨਾਲ ਜਿਹੜੀ ਹੈ ਇਹ ਚੋਣ ਲੜਾਂਗੇ। ਯੂਥ ਔਰ ਵੋਟਰਸ ਸਾਰੇ ਆ ਜਿਹੜੇ, ਮੇਰਾ ਇਹ ਮੈਸੇਜ ਹੈ ਕਿ ਅੱਜ ਦੇਸ਼ ਤਰੱਕੀ ਕਰ ਰਿਹਾ, ਪੰਜਾਬ ਦੇ ਵਿੱਚ ਵੀ ਉਹ ਡਿਵੈਲਪਮੈਂਟ ਦੀ ਲਹਿਰ ਹੈ ਜਿਹੜੀ ਅੱਜ ਦੇਸ਼ 'ਚ ਜਿਸ ਤਰੀਕੇ ਨਾਲ ਚੱਲਦੀ ਹੈ, ਉਹ ਇੱਥੇ ਵੀ ਚੱਲੇ। ਤਾਂ ਇੱਥੋਂ ਦੇ ਜਿਹੜੇ ਸਾਡੇ ਸਾਰੇ ਕੈਂਡੀਡੇਟ ਸਾਹਿਬਾਨ ਹੈ ਭਾਰਤੀ ਜਨਤਾ ਪਾਰਟੀ ਦੇ, ਉਹਨਾਂ ਨੂੰ ਜਿਤਾਉਣਾ ਜਿਹੜਾ ਬਹੁਤ ਜ਼ਰੂਰੀ ਹੈ, ਕਿਉਂਕਿ ਇਹ ਗੱਲ ਜਿਹੜੀ ਹੈ ਇਲੈਕਸ਼ਨ ਤੋਂ ਪਹਿਲਾਂ ਹੀ ਇਸ ਗੱਲ ਦਾ ਜਿਹੜਾ ਲੋਕਾਂ ਦੇ ਮਨ ਦੇ ਅੰਦਰ ਯਕੀਨ ਹੈ ਕਿ ਪ੍ਰਧਾਨ ਮੰਤਰੀ ਸਾਹਿਬ ਨਰਿੰਦਰ ਮੋਦੀ ਜੀ ਤੀਸਰੀ ਵਾਰ ਫਿਰ ਪ੍ਰਧਾਨ ਮੰਤਰੀ ਬਣਨ ਜਾ ਰਹੇ ਆ ਔਰ ਉਹਨਾਂ ਦੇ ਹਲਕੇ ਦੇ ਨੁਮਾਇੰਦੇ ਅਗਰ ਸਰਕਾਰ ਦੇ ਵਿੱਚ ਹੋਣਗੇ ਤਾਂ ਬਿਹਤਰ ਨਤੀਜੇ ਡਿਵੈਲਪਮੈਂਟ ਨੂੰ ਲੈ ਕੇ ਤਾਂ ਲੋਕਾਂ ਦੇ ਕੰਮਾਂ ਨੂੰ ਲੈ ਕੇ ਆਉਣਗੇ। ਇਸ ਕਰਕੇ ਲੋਕ ਹੈ ਜਿਹੜੇ ਉਸ ਸਰਕਾਰ ਦੇ ਨਾਲ ਜੁੜਨਾ ਚਾਹੁੰਦੇ ਆ ਜਿਹਨੇ 2024 ਦੇ ਵਿੱਚ ਸਰਕਾਰ ਬਣਾਉਣੀ।
ਸਾਡੇ ਨਾਲ ਲਗਾਤਾਰ ਪਿਛਲੇ 15 ਸਾਲ ਤੋਂ ਹਰਵਿੰਦਰ ਸਿੰਘ ਲਾਡੀਆ ਜੀ, ਇਹ ਤੁਹਾਡੇ ਸਾਹਮਣੇ ਵਿਚਾਰ ਜੋ ਜ਼ਿਲ੍ਹਾ ਸੈਕਟਰੀ ਨੇ ਔਰ ਇਹ ਆਪਣੇ ਵਿਚਾਰ ਪੇਸ਼ ਕਰਨਗੇ ਔਰ ਨਰਿੰਦਰ ਭਾਈ ਮੋਦੀ ਜੀ ਦੀਆਂ ਜੋ ਵੀ ਦੇਸ਼ ਲਈ ਔਰ ਹਰ ਵਰਗ ਲਈ।
ਬਹੁਤ ਹੀ ਸਤਿਕਾਰਯੋਗ ਕਿਸ਼ਨ ਲਾਲ ਜੀ, ਚੇਅਰਮੈਨ ਪੰਜਾਬ, ਉਹਨਾਂ ਦੇ ਨਾਲ ਜ਼ਿਲ੍ਹਾ ਪ੍ਰਧਾਨ ਮਨੀਸ਼ ਧੀਰ ਜੀ, ਪੰਕਜ ਚੁੰਗੀ ਢੀਂਗਰਾ ਜੀ, ਜੋ ਸਾਡੇ ਹਲਕਾ ਸ਼ਾਹਕੋਟ ਦੇ ਇੰਚਾਰਜ ਲੱਗੇ ਆ, ਬਾਕੀ ਸ਼ਾਹਕੋਟ ਦੇ ਵਿਧਾਨ ਸਭਾ ਤੋਂ ਆਏ ਸਾਰੇ ਵੀਰੋ ਤੇ ਭੈਣੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਵਿੰਦਰ ਸਿੰਘ, ਤੇ ਤੁਸੀਂ ਇੱਥੇ ਵੀਰੋ ਵੱਡੀ ਗਿਣਤੀ 'ਚ ਆਏ ਹੋ। ਅੱਜ ਪਹਿਲੀ ਤਰੀਕ ਆ, ਅੱਜ ਮਜ਼ਦੂਰ ਦਿਵਸ ਆ, ਅੱਜ ਤੋਂ ਇੱਕ ਮਹੀਨਾ ਪੂਰਾ ਪਹਿਲੀ ਨੂੰ ਆਪਾਂ ਫੈਸਲਾ ਕਰਨਾ ਹੈ। ਤੇ ਆਪਣੇ ਵਿੱਚ ਥੋੜੇ ਹੀ ਸਮੇਂ ਦੇ ਵਿੱਚ ਸਾਡੇ ਹੀ ਲੋਕ ਸਭਾ ਦੇ ਐਮਪੀ, ਪਿਛਲੇ ਵੀ ਐਮਪੀ ਤੇ ਆਉਣ ਵਾਲੇ ਵੀ ਐਮਪੀ, ਆਪਾਂ ਉਹਨਾਂ ਦੇ ਵਿਚਾਰ ਸੁਣਨੇ ਆ। ਤੇ ਜਿਹੜਾ ਜਲੰਧਰ ਦੀ ਸੀਟ ਐਤਕੀ ਮੈਨੂੰ ਪਤਾ ਹੈ ਜਲੰਧਰ ਦੀ, ਐਤਕੀ ਵੀਰੋ ਤਕੜੇ ਹੋ ਜਾਓ। ਜਿਹੜੇ ਕਿਸਾਨ ਮੇਰੇ ਵੀਰ ਸਾਡਾ ਵਿਰੋਧ ਕਰਦੇ ਆ, ਮੈਂ ਉਹਨਾਂ ਦੀ ਨਿੰਦਿਆ ਕਰਦਾ ਔਰ ਇਹ ਵੀ ਕਹਿਣਾ, ਸਾਨੂੰ ਤੁਹਾਡੀਆਂ ਸ਼ਕਲਾਂ ਦਾ ਪਤਾ, ਕੋਈ ਅਕਾਲੀ ਆ, ਕੋਈ ਕਾਂਗਰਸੀ, ਕੋਈ ਝਾੜੂ ਆ, ਕੋਈ ਹੋਰ ਹੈ। ਇਸ ਤਰ੍ਹਾਂ ਭਗਵੰਤ ਮਾਨ ਦਾ ਕੋਈ ਇਲਾਜ ਨਹੀਂ। ਇਹੋ ਜਿਹੀਆਂ ਗਤੀਵਿਧੀਆਂ ਨਾ ਕਰੋ। ਤੇ ਜੇ ਤੁਹਾਡੇ 'ਚ ਇੰਨੀ ਹਿੰਮਤ ਹੈ ਤੇ ਇੰਨੀ ਹਿੰਮਤ ਹੈ ਤੇ ਇਲੈਕਸ਼ਨ ਲੜ ਕੇ ਵੇਖ ਲਓ। ਮੈਂ ਇੰਨਾ ਕੁਝ ਕਹਿੰਦਾ।
ਦਿੱਲੀ ਜਾ ਰਹੇ ਸ਼ਰਮਾ ਜੀ, ਜੋ ਪੰਡਤ ਦੀਨ ਦਿਆਲ ਉਪਾਧਿਆਇ ਦੇ ਪੰਜਾਬ ਦੇ ਚੇਅਰਮੈਨ ਨੇ, ਉਸ ਤੋਂ ਪਹਿਲਾਂ ਜੋ ਪਾਰਟੀ ਸੇਵਾ ਕਰਦੇ ਆ ਰਹੇ ਨੇ, ਨਿਧੜਕ ਸਾਡੇ ਨੇਤਾ ਨੇ, ਜਿੰਨੀ ਮਰਜ਼ੀ ਵੀ ਪਾਰਟੀ ਨੇ ਜੋ ਵੀ ਹੋਵੇ, ਜਾਨ ਦੇਣ ਨੂੰ ਵੀ ਤਿਆਰ ਰਹਿੰਦੇ ਨੇ। ਔਰ ਆਓ ਕਿਸ਼ਨ ਲਾਲ ਸ਼ਰਮਾ ਜੀ ਮੰਚ ਤੇ ਤੁਹਾਨੂੰ ਆਪਣੇ ਮੋਦੀ ਬਾਰੇ ਸਾਰੀ ਜਾਣਕਾਰੀ ਦੱਸਣ।
माता की, भारत माता की, भारतीय जनता पार्टी, श्री नरेंद्र भाई मोदी। ਮੇਰੇ ਭਾਈਓ, ਜਿਹੜੇ ਪਿੱਛੇ ਬੈਠੇ ਹੋ, ਮੋਦੀ ਭਾਈ ਦਾ ਨਾਰਾ ਲਾਣਾ ਹੈ ਤਾਂ ਕਿ ਜਿਹੜੀਆਂ ਪੰਜਾਬ ਨੂੰ ਤੋੜਨ ਵਾਲੀਆਂ ਤਾਕਤਾਂ ਹੈ, ਜਿਹੜੀਆਂ ਤਾਕਤਾਂ ਨੇ ਦੇਸ਼ ਦੀ ਆਜ਼ਾਦੀ ਤੋਂ ਬਾਅਦ ਇਹ ਰਾਜਨੀਤੀ ਨੂੰ ਧੰਦਾ ਤੇ ਵਪਾਰ ਬਣਾਇਆ ਹੋਇਆ ਸੀ, ਉਹਦੇ ਤਾਲੇ ਲਵਾਉਣੇ ਹੈ। ਜ਼ੋਰਦਾਰ ਤਾਲਾ ਨਾਰਾ ਲੱਗਣਾ ਚਾਹੀਦਾ, ਸ਼੍ਰੀ ਨਰਿੰਦਰ ਭਾਈ ਮੋਦੀ, ਸ਼੍ਰੀ ਨਰਿੰਦਰ ਭਾਈ ਮੋਦੀ। ਭਾਰਤੀ ਜਨਤਾ ਪਾਰਟੀ ਦੇ ਜ਼ਿਲ੍ਹਾ ਅਧਿਅਕਸ਼ ਆਦਰਨੀਯ ਮਨੀਸ਼ ਧੀਰ ਜੀ, ਪੰਕਜ ਢੀਂਗਰਾ ਜੀ, ਮੇਰੀ ਭੈਣ ਮਹਿਲਾ ਮੋਰਚੇ ਜੀ, ਇਹ ਮੇਰੇ ਭਾਈ ਸਾਥੀ, ਜਿਹੜੀਆਂ ਦੇਸ਼ 'ਚ ਲੋਕ, ਇਹ ਲਗਭਗ 1992 93 ਦਾ ਸੀ ਤੇ ਐਸਡੀਐਮ ਹੁੰਦੇ ਸੀ ਪ੍ਰਭਾਕਰ ਜੀ। ਅਲੱਗ-ਅਲੱਗ ਜ਼ਿੰਮੇਵਾਰੀ ਤੋਂ ਹੁੰਦੇ ਆ, ਜ਼ਿੰਮੇਵਾਰੀ ਵੀ ਠੀਕ ਹੈ। ਕੰਮ ਕਰਨਾ, ਰਾਸ਼ਟਰ ਲਈ ਕੰਮ ਕਰਨਾ। ਮੋਦੀ ਜੀ ਕੰਮ ਕਰ ਰਹੇ ਭਾਰਤ ਮਾਂ ਦੀ ਜੈ ਲਈ, ਆਪਣੇ ਲਈ ਨਹੀਂ। ਅਗਰ ਭਾਰਤ ਮਾਂ ਦੀ ਜੈ ਕਹਿ ਰਹੇ ਨਾ, ਪੂਰਾ ਵਿਸ਼ਵ ਕਹਿੰਦਾ, "देश का नेता कैसा हो, मोदी भाई जैसा हो।" ਆਪਣੇ ਲਈ ਨਹੀਂ, ਆਪਣੇ ਪਰਿਵਾਰ ਲਈ ਨਹੀਂ ਕੁਝ ਕਰ ਰਹੇ, ਇਸ ਮਾਤ੍ਰ ਭੂਮੀ ਲਈ। ਮੇਰਾ ਭਾਈ ਭਗਤ ਸਿੰਘ ਚੱਲਦਾ ਸੀ, ਉਹਦੇ ਪਿੱਛੇ ਲੱਖਾਂ ਦੀ ਤਾਦਾਦ 'ਚ ਲੋਕ ਚੱਲਦੇ ਸੀ। ਲੋਕਾਂ ਨੂੰ ਪਤਾ ਸੀ ਸ਼ਹੀਦ ਆਜ਼ਮ ਭਗਤ ਸਿੰਘ ਭਰਾ ਚਾਹੁੰਦਾ ਨੂੰ ਫਾਂਸੀ ਦੇ ਫੰਦੇ ਤੇ ਕਿਹਨਾਂ ਨੂੰ ਡਰ ਪੈ ਗਿਆ ਕਿ ਮੇਰਾ ਭਾਈ ਭਗਤ ਸਿੰਘ ਜਿੰਦਾ ਰਹਿ ਗਿਆ ਕਿ ਦੇਸ਼ ਦਾ ਪ੍ਰਧਾਨ ਮੰਤਰੀ ਨਾ ਬਣ ਜਾਏ। ਪਰ ਉਹਨਾਂ ਦੇ ਮਨ 'ਚ ਨਹੀਂ ਸੀ, ਉਹਨਾਂ ਦਾ ਇੱਕੋ ਮਨ 'ਚ ਸੀ ਅੰਤਿਮ ਕਸ਼ਣ ਤੱਕ ਭਾਰਤ ਮਾਂ ਨੂੰ ਆਜ਼ਾਦ ਕਰਵਾਉਣਾ ਹੈ। ਉਹਨਾਂ ਨੇ ਤਾਂ ਕਦੀ ਨਹੀਂ ਨਾਅਰਾ ਲਾਇਆ ਕਿ ਮੈਂ ਪੰਜਾਬ ਲਈ ਲੜਾਈ ਲੜ ਰਿਹਾ, ਹਰਿਆਣਾ ਲਈ ਲੜ ਰਿਹਾ, ਮੈਂ ਇਸ ਜਾਤ ਲਈ ਲੜ ਰਿਹਾ, ਮੈਂ ਇਸ ਪਾਤ ਲਈ ਲੜ ਰਿਹਾ, ਇਸ ਪ੍ਰਾਂਤ ਲਈ ਲੜ ਰਿਹਾ। ਕਿ ਜਾਤੀ, ਭਾਸ਼ਾ, ਪ੍ਰਾਂਤਵਾਦ ਦਾ ਉਹ ਵੰਡਿਆ ਹੋਇਆ ਸਮਾਜ ਸੀ, ਅਧਿਕਾਰਾਂ ਦਾ ਰੌਲਾ ਸੀ, ਬਸ ਕਰਤੱਵ ਕਿਸੇ
ਇਹਨਾਂ ਦੇ ਝੋਲੀ ਪਾਵਾਂਗੇ।
ਭਾਰਤੀ ਜਨਤਾ ਪਾਰਟੀ, ਭਾਰਤੀ ਜਨਤਾ ਪਾਰਟੀ।
ਭਾਰਤੀ ਜਨਤਾ ਪਾਰਟੀ, ਭਾਈ ਨਰਿੰਦਰ ਭਾਈ ਮੋਦੀ, ਭਾਈ ਨਰਿੰਦਰ ਭਾਈ ਮੋਦੀ। ਸਾਡੇ ਜ਼ਿਲ੍ਹਾ ਅਧਿਅਕਸ਼ ਮਨੀਸ਼ ਧੀਰ ਜੀ, ਕਿਸ਼ਨ ਲਾਲ ਸ਼ਰਮਾ ਜੀ, ਭੈਣ ਜੀ ਸਾਡੇ ਮੈਡਮ ਜਮਨਾ ਟੀ ਜੀ, ਕਾਰਜਕਰਤਾ ਬੰਧੂ, ਆਪਾਂ ਸਭ ਨੂੰ ਪਤਾ ਚੁਣਾਵੀ ਬਿਗਲ ਵੱਜ ਚੁੱਕਾ। ਇੱਕ ਪਾਸੇ ਪੰਜਾਬ 'ਚ ਉਹ ਸਰਕਾਰ ਆ ਜਿਹੜੀ ਝੂਠੇ ਵਾਅਦਿਆਂ ਕਰਕੇ ਇੱਥੇ ਆਈ ਆ, ਨਸ਼ਾ ਖਤਮ ਕਰਨ ਵਾਸਤੇ ਇੱਥੇ ਆਈ ਸੀਗੀ, ਝੂਠੇ ਵਾਅਦੇ ਕੀਤੇ ਆ, ਰੇਤ ਮਾਫੀਆ ਖਤਮ ਕਰਨਗੇ, ਭ੍ਰਿਸ਼ਟਾਚਾਰ ਖਤਮ ਕਰਨਗੇ, ਹਰ ਲੇਡੀਜ਼ ਦੇ ਖਾਤੇ 'ਚ 1-1 ਹਜ਼ਾਰ ਮਹੀਨਾ ਪਾਉਣਗੇ। ਕੀ ਉਹ ਵਾਅਦੇ ਪੂਰੇ ਹੋਏ ਆ? ਕਿਤੇ ਹੱਤਿਆ ਕਰ ਦਿੱਤੀ ਜਾਂਦੀ ਹੈ। ਦੂਜੇ ਪਾਸੇ ਅਗਰ ਅਸੀਂ ਆਪਣੀ ਵੱਲ ਦੇਖੀਏ, ਉਹਨਾਂ ਨੇ ਗਰੀਬ ਹਿੱਤ ਵਾਸਤੇ ਕਈ ਕੰਮ ਕੀਤੇ ਆ। ਆਵਾਸ ਯੋਜਨਾ ਹੋਵੇ।
ਜਿਹੜੀ ਸਪੀਚ ਦਿੱਤੀ ਇਹਨਾਂ ਨੇ, ਇਹ ਸਪੀਚ ਇਹਨਾਂ ਦਾ ਇਹ ਭਾਸ਼ਣ ਨਹੀਂ ਹੋ, ਇਹ ਦਿਲ ਦੀਆਂ ਭਾਵਨਾਵਾਂ ਇਹਨਾਂ ਦੀਆਂ ਕਿ ਜੋ ਸਾਨੂੰ ਸਾਰੇ ਪੰਜਾਬੀਆਂ ਨੂੰ, ਸਾਰੇ ਭਾਰਤੀਆਂ ਨੂੰ ਆਪਣੇ ਅੰਦਰ ਵਸਾਣੀਆਂ ਚਾਹੀਦੀਆਂ। ਜਦੋਂ ਅਸੀਂ ਭਾਵਨਾ ਤੋਂ ਬੋਲਦੇ ਹਾਂ, ਤੁਸੀਂ ਦੇਖਿਆ ਹੋਊਗਾ ਹਮੇਸ਼ਾ ਨਹੀਂ, ਉਹਦਾ ਜੋ ਦਿਲ ਦੀਆਂ ਭਾਵਨਾ, ਉਹਨਾਂ ਦੀ ਦੇਸ਼ ਦੀ ਸੋਚ ਹੈ, ਉਹੀ ਸਾਡੀ ਸੋਚ ਹੋਣੀ ਚਾਹੀਦੀ ਹੈ। ਜਿਹੜੀ ਆਪੋਜੀਸ਼ਨ ਗੱਲਾਂ ਕਰਦੀ ਹੈ ਕਿ ਜੇ ਮੋਦੀ ਸਰਕਾਰ ਆ ਗਈ ਤੇ ਕਨਸਟੀਟਿਊਸ਼ਨ ਨੂੰ ਖਤਰਾ ਪੈ ਜਾਊਗਾ, ਉਹ ਖਤਰਾ ਕਿੱਦਾਂ ਪੈ ਜਾਊਗਾ? ਪਿਛਲੇ 10 ਸਾਲਾਂ 'ਚ ਤਾਂ ਕੋਈ ਖਤਰਾ ਪਿਆ ਨਹੀਂ। ਜੇ 10 ਸਾਲ ਤੋਂ ਮੋਦੀ ਜੀ ਪ੍ਰਧਾਨ ਮੰਤਰੀ ਹੈ, ਜੇ ਉਹਨਾਂ ਨੇ ਬਦਲਣਾ ਹੁੰਦਾ ਸੰਵਿਧਾਨ ਤਾਂ ਪਿਛਲੇ 10 ਸਾਲਾਂ 'ਚ ਹੀ ਬਦਲ ਦੇਣਾ ਸੀ। ਉਹ ਬਾਬਾ ਸਾਹਿਬ ਭੀਮ ਰਾਓ ਜੀ ਦਾ ਬਹੁਤ ਰਿਸਪੈਕਟ ਕਰਦੇ ਆ ਜਿਹੜੇ ਸਾਡੇ ਦਵਿੰਦਰ ਕਲੇਰ ਜੀ, ਹਰ ਵੇਲੇ ਬਾਬਾ ਸਾਹਿਬ ਦੀ ਜਿਹੜੀ ਜੀਵਨੀ ਨੂੰ ਆਪਣੇ ਅੰਦਰ ਉਸਾਰ ਕੇ ਸਾਡੇ ਤੱਕ, ਪਬਲਿਕ ਤੱਕ ਵਿਚਾਰ ਕਰਕੇ ਔਰ ਹਰ ਇੱਕ ਦੇ ਅੰਦਰ ਉਹ ਚੀਜ਼ ਵਾੜਨੀ ਚਾਹੁੰਦੇ ਆ ਜਿਹੜੀ ਬਾਬਾ ਸਾਹਿਬ ਨੇ ਸਾਨੂੰ ਇਕਾਗਰਤਾ ਦਾ, ਇੱਕ ਸਮਾਨਤਾ ਦਾ ਇੱਕ ਮੈਸੇਜ ਦਿੱਤਾ ਹੋਇਆ। ਸਾਨੂੰ ਸਭ ਨੂੰ ਸਮਝਣਾ ਚਾਹੀਦਾ ਕਿ ਅੱਜ ਇੱਕ ਇੰਟਰਨੈਸ਼ਨਲ, ਅੰਤਰਰਾਸ਼ਟਰੀ ਮਜ਼ਦੂਰ ਦਿਵਸ ਵੀ ਹੈ, ਜਿਹਦੇ ਲਈ ਨਾਲ ਮੋਦੀ ਜੀ ਇੰਟਰਨੈਸ਼ਨਲ ਲੈਵਲ ਤੋਂ ਲੈ ਕੇ ਹਿੰਦੁਸਤਾਨ ਦੇ ਵਿੱਚ ਉਹ ਨੀਤੀਆਂ ਲੈ ਕੇ ਆ ਰਹੇ ਆ ਕਿ ਜਿਹੜਾ ਮਜ਼ਦੂਰ ਭਾਈਚਾਰਾ ਵੀ ਇੱਕ ਸੰਗਠਿਤ ਹੋ ਕੇ ਆਪਣੇ ਹੱਕ ਦੇ ਲਈ, ਆਪਣੇ ਸਮਾਜ ਦੇ ਲਈ, ਆਪਣੇ ਪਰਿਵਾਰ ਦੇ ਲਈ ਕੁਝ ਕਰੇ ਔਰ ਉਹਦੇ ਪੱਲੇ ਵੀ ਕੁਝ ਪਵੇ। ਜਿਹੜੀਆਂ ਉਹਨਾਂ ਦੀਆਂ ਯੋਜਨਾਵਾਂ ਆਵਾਸ ਯੋਜਨਾ, ਆਯੁਸ਼ਮਾਨ ਯੋਜਨਾ, ਵਿਸ਼ਵਕਰਮਾ ਯੋਜਨਾ, ਇਹ ਸਾਰੀਆਂ ਯੋਜਨਾਵਾਂ ਉਹਨਾਂ ਨੇ ਹਰ ਵਰਗ ਲਈ ਬਣਾਈਆਂ, ਨਾ ਕਿ ਕੋਈ। ਪਾਰਟੀ ਦੀ ਟੀਮ ਇੱਕ ਯਕੀਨੀ ਨਾਲ ਅੱਗੇ ਵਧ ਰਹੀ ਹੈ ਕਿ ਕਹਾਵਤ ਹੈ।
ਸਾਡੇ ਗ੍ਰਹਿ ਵਿਖੇ ਪਹੁੰਚੇ ਨੇ, ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਸ਼੍ਰੀ ਸੁਸ਼ੀਲ ਕੁਮਾਰ ਰਿੰਕੂ ਜੀ ਨੂੰ ਲੋਕ ਸਭਾ ਜ਼ਿਲ੍ਹਾ ਜਲੰਧਰ ਦਾ ਉਮੀਦਵਾਰ ਬਣਾ ਕੇ ਸਾਨੂੰ ਦਿੱਤਾ ਹੈ। ਔਰ ਸਾਡੀ ਜਿਹੜੀ ਜ਼ਿੰਮੇਵਾਰੀ ਹੈ ਔਰ ਸਾਡੀ ਇੱਕ ਇੱਕ ਵੋਟ ਹੈ, ਇਹ ਜ਼ਿੰਮੇਵਾਰੀ ਡਾਕਟਰ ਬਾਬਾ ਸਾਹਿਬ ਭੀਮ ਰਾਓ ਅੰਬੇਡਕਰ ਨੇ ਜੋ ਸਾਨੂੰ 17 ਅਗਸਤ 1932 ਨੂੰ ਦਿੱਤੇ ਸੀ, ਇਹ ਤਾਕਤ ਹੈ ਸਾਡੀ। ਉਹ ਜ਼ਰੂਰ ਮੈਂ ਹਰੇਕ ਸਟੇਜ ਤੇ ਬੋਲਦਾ। ਉਹ ਕਿਉਂ ਬੋਲਦਾ? ਕਿਉਂਕਿ ਬਾਬਾ ਸਾਹਿਬ ਨੇ ਜੋ ਸਾਨੂੰ 17 ਅਗਸਤ 1932 ਨੂੰ ਵੋਟ ਦਾ ਅਧਿਕਾਰ ਲੈ ਕੇ ਦਿੱਤਾ ਸੀਗਾ, ਤੇ ਇਹੀ ਗਾਂਧੀ ਜੀ ਜਿਹੜਾ 20 ਦਿਨ ਮਰਨ ਵਰਤ ਤੇ ਬੈਠ ਗਿਆ ਸੀਗਾ ਤੇ ਸਾਨੂੰ ਦੋਹਰੀ ਵੋਟ ਦਾ ਅਧਿਕਾਰ। ਚੱਲ ਰਹੇ ਆ, ਕਿਉਂਕਿ ਨਾ ਮੇਰੀ ਗੱਡੀ ਚ ਤੇ ਮੇਰਾ ਬਹੁਤ ਜ਼ਬਾਨ ਇਕੱਠੇ ਹੋ ਗਏ, ਤਾਂ ਅਸੀਂ ਅੱਜ ਸੀਟ ਜਿੱਤ ਕੇ ਦਿਖਾਵਾਂਗੇ। ਭਾਰਤੀ ਜਨਤਾ ਪਾਰਟੀ, ਭਾਰਤੀ ਜਨਤਾ ਪਾਰਟੀ, ਭਾਰਤ ਮਾਤਾ ਕੀ, ਭਾਰਤ ਮਾਤਾ ਕੀ, ਵੰਦੇ, ਵੰਦੇ ਮਾਤਰਮ, ਮਾਤਰਮ, ਵੰਦੇ ਮਾਤਰਮ। ਜੈ ਹਿੰਦ।
ਸੋ ਜੋ ਆਈ ਸੰਗਤ ਜੀ ਦਾ, ਸਾਰੀ ਸੰਗਤ ਨਾਲ ਆਪਣੇ ਵਿਚਾਰ ਸਾਂਝੇ ਕਰਨ।
ਜਨਤਾ ਪਾਰਟੀ ਦਾ ਚੋਣ ਦਫ਼ਤਰ ਜੀ, ਮੇਰੇ ਵੀਰ ਮਨੀਸ਼ ਧੀਰ ਜੀ ਦਾ, ਉਹਨਾਂ ਦੇ ਨਾਲ ਸਾਰੇ ਇੱਥੇ ਮੰਡਲਾਂ ਦੇ ਪ੍ਰਧਾਨ ਸਾਹਿਬਾਨ ਆਏ ਆ, ਜਿਹਦੇ ਵਿੱਚ ਮੇਰੇ ਵੀਰ, ਮੇਰੇ ਸਾਥੀ ਅਜੇ ਬਜਾਜ ਜੀ, ਸਾਡੇ ਉੱਗੀ ਤੋਂ ਆਏ ਇੰਚਾਰਜ ਸਾਡੇ ਪੰਕਜ ਢੀਂਗਰਾ ਜੀ, ਬਹੁਤ ਹੀ ਸਤਿਕਾਰਯੋਗ ਜਲੰਧਰ ਤੋਂ ਸਾਡੇ ਸੀਨੀਅਰ ਭਾਰਤੀ ਜਨਤਾ ਪਾਰਟੀ ਦੇ ਆਗੂ ਕ੍ਰਿਸ਼ਨ ਲਾਲ ਸ਼ਰਮਾ ਜੀ, ਮੇਰਾ ਵੀਰ ਕਰਨ ਸੰਧੂ ਜੀ, ਸਾਡੇ ਭੈਣ ਜੀ ਜਮਨਾ ਟੀ ਜੀ, ਉਹਨਾਂ ਦੇ ਨਾਲ ਦਰਜਾ ਬਦਰਜਾ ਜਿੰਨੇ ਸਾਥੀ ਸਾਡੇ ਸਾਹਮਣੇ ਬੈਠੇ ਆ, ਮੇਰੇ ਵੀਰ ਜੁਗਰਾਜ ਜੀ, ਪਿਆਰਾ ਸਿੰਘ ਜੀ, ਸਾਡੇ ਸੁਖਰਾਮ ਚੌਹਾਨ ਜੀ, ਮੇਰੇ ਵੀਰ ਪਿੰਕਾ ਗੁਪਤਾ ਜੀ, ਧੀਰਜ ਜੀ, ਰਜਿੰਦਰ ਲਾਟੀਆ ਜੀ, ਸ਼ਰਮਾ ਸਾਹਿਬ, ਉਹ ਦਰਜਾ ਬਦਰਜਾ ਸਾਰੇ ਸਾਥੀ, ਜਲੰਧਰ ਤੋਂ ਮੇਰੇ ਵੀਰ ਸਾਡੇ ਬੋਬੀ ਸਿੱਕਾ ਜੀ ਆਏ ਆ ਇੱਥੇ, ਮੇਰੇ ਪਰਿਵਾਰਿਕ ਤੌਰ ਤੇ ਇੱਥੇ ਕੰਮਕਾਜ ਦੇਖ ਰਹੇ ਆ ਸਾਰਾ। ਸੋ ਅੱਜ ਅਸੀਂ ਸਾਰੇ ਇੱਥੇ ਜਿਹੜੇ
ਔਰ ਮੈਂ ਇਹ ਗੱਲ ਤੁਹਾਨੂੰ ਕਹਿਣੀ ਚਾਹੁੰਦਾ ਕਿ ਜਾਂ ਕਿਸੇ ਹੋਰ ਜਗ੍ਹਾ ਤੇ ਉਹਨਾਂ ਦੇ ਬੈਠਣ ਲਈ ਕੋਈ ਵਿਵਸਥਾ ਨਹੀਂ ਹੈ। ਸੋ ਮੈਂ ਆਪਣੇ ਲੇਬਰ ਮਜ਼ਦੂਰ ਭਾਈਆਂ ਵਾਸਤੇ ਅੱਜ ਤੁਹਾਡੇ ਕੋਲੋਂ ਇਹ ਮੰਗ ਕਰਦਾ ਕਿ ਮੇਰੀ ਲੇਬਰ ਕਲਾਸ ਦੇ ਲੋਕਾਂ ਨੂੰ ਇੱਥੇ ਬੈਠਣ ਦੀ ਕਿਸੇ ਜਗ੍ਹਾ ਸੁਨਿਸ਼ਚਿਤ ਕਰਾਈਓ। ਤੁਸੀਂ ਜਿੱਤ ਜਾਣਾ ਆ, ਇਹ ਗੱਲ ਪੱਕੀ ਹੈ, ਇਹ 'ਚ ਕੋਈ ਸ਼ੱਕ ਨਹੀਂ। ਸਾਰਾ ਸਮਾਜ ਵੀ ਸਾਥ ਦਊਗਾ ਔਰ ਭਾਰਤੀ ਜਨਤਾ ਪਾਰਟੀ ਕੱਲਾ ਕੱਲਾ ਜਿਹੜਾ ਕੈਡਰ ਆ, ਕੈਂਡੀਡੇਟ ਆ, ਉਹ ਵੀ ਸਾਥ ਦਊਗਾ। ਪਰ ਲੇਕਿਨ ਅੱਜ ਦੇ ਇਸ ਦਿਨ ਤੇ ਤੁਹਾਡੇ ਕੋਲ ਪ੍ਰਣ ਲੈ ਕੇ ਜਾਣਾ ਹੈ ਕਿ ਤੁਸੀਂ ਜਦੋਂ ਪਹਿਲੇ ਦਿਨ ਐਮਪੀ ਦੀਆਂ ਚੋਣਾਂ ਜਿੱਤਣ ਤੋਂ ਬਾਅਦ ਲੋਕ ਸਭਾ 'ਚ ਜਾਣਾ ਤੇ ਜਿਹੜੀ ਇਹ ਸਾਡੀ ਮੰਗ ਆ, ਇਹਨੂੰ ਪ੍ਰਵਾਨ ਚਾੜ੍ਹਿਓ। ਇਹ ਤੁਹਾਡੇ ਅੱਗੇ ਸਾਡੀ ਮੰਗ ਆ, ਅੱਗੇ ਤੁਸੀਂ ਦੇਖੋ।
ਵੇ ਸਾਹਿਬ, ਤੁਸੀਂ ਜਗ੍ਹਾ ਜਿਹੜੀ ਹੈ ਪਈ ਹੋਵੇ, ਅਸੀਂ ਉੱਥੇ ਜਿਹੜਾ ਗਰਮੀ, ਸਰਦੀ, ਧੁੱਪ, ਮੀਂਹ ਤੋਂ ਬਚਣ ਲਈ ਉੱਥੇ ਸ਼ੈੱਡ ਹੈ ਜਿਹੜਾ ਜ਼ਰੂਰ ਪਵਾ ਕੇ ਦੇਵਾਂਗੇ।
ਭਾਰਤੀ ਜਨਤਾ ਪਾਰਟੀ ਜਿੰਦਾਬਾਦ। ਸੁਸ਼ੀਲ ਕੁਮਾਰ ਰਿੰਕੂ ਜਿੰਦਾਬਾਦ।
ਭਾਰਤੀ ਜਨਤਾ ਪਾਰਟੀ।
ਹੈਲੋ।
ਰਿਕਾਰਡਿੰਗ ਚੱਲਦੀ।